ਵਿੱਚ ਆ ਜਾਣ, ਗਰਾਊਂਡ ਕਲੀਅਰ ਰੱਖਣਾ ਆਪਾਂ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਘਾਂਗੇ ਵਾਲਾ ਗੁਰਵਿੰਦਰ ਹੈ ਇੱਕ ਕੰਨੀ ਤੇ ਕਹਿੰਦੇ ਗੁਰਦਾਸਪੁਰੀਆ ਔਲਖਾਂ ਵਾਲਾ, ਛੰਨਾ ਵਾਲੇ ਭੂਰੀ ਦਾ ਯਾਰ ਲੱਗਿਆ ਹੋਇਆ ਹੈ। ਆ ਕਹਿੰਦੇ ਗੁਰਦਾਸਪੁਰੀਆ ਔਲਖ ਪਿੰਡ ਵਾਲਾ ਅੰਮ੍ਰਿਤ, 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 ਔਲਖਾਂ ਵਾਲਾ ਅੰਮ੍ਰਿਤ। ਆਓ ਫੜ ਕੇ ਪਿਆਰ
ਵੇਖੀਂ, ਵੇਖੀਂ ਵੀ ਨੌਜਵਾਨਾਂ।
ਸਾਂਭੀਂ, ਸਾਂਭੀਂ, ਸਾਂਭੀਂ ਪਿਆਰ ਦੇ ਨਾਲ, ਖੇਡ ਪਿਆਰਾਂ ਦੀ।
ਵਾਹਿਗੁਰੂ, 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 ਵਾਹਿਗੁਰੂ।
ਕੋਈ ਗੱਲ ਨਹੀਂ, ਨਾ ਤੇ ਜਾਫੀ ਦਾ ਕਸੂਰ ਹੈ, ਖੇਡ ਕਬੱਡੀ ਹੀ ਇਦਾਂ ਦੀ ਹੈ ਮੇਰੇ ਵੀਰ। ਹਾਂ, ਜਾਫੀ ਦਾ ਕੋਈ ਕਸੂਰ ਨਹੀਂ, ਉਹ ਤੇ ਸਟਰਗਲ ਕਰ ਰਿਹਾ ਹੈ।
ਕਾਲੇ, ਸ਼ੱਕਰਪੁਰ ਤੇ ਜਗਰਾਉਂ ਮੰਡੀ ਨਾਨਕਸਰ, ਛੱਤਰ ਹਰਿਆਣਾ ਤੇ ਭੈਣੀ ਫੱਤਾ, ਅੰਨਦਾਣਾ ਤੇ ਬਾਂਦਰ ਜਟਾਣਾ, ਇਹ ਟੀਮਾਂ ਨੂੰ ਬੇਨਤੀ ਹੈ। ਉਸ ਤੋਂ ਅੱਗੇ 65 ਦੇ ਸੈਮੀਫਾਈਨਲ ਮੈਚ ਕੈਰੇ ਤੇ ਧੂਰੀ, ਕੁਰੜ ਛਾਪਾ ਤੇ ਭੌਕਰੀ ਹਰਿਆਣਾ।
ਬੇਨਤੀ ਹੈ, ਗੱਡੀ ਸਟਾਰਟ ਕਰ ਲਓ ਜੀ, ਬੇਨਤੀ ਹੈ, ਗੱਡੀ ਹੈ ਕਿਸੇ ਵੀਰ ਦੀ ਤੇ ਕਰਿਓ ਸਟਾਰਟ ਭਰਾ ਵਰਗੇ।
ਬਾਬਾ ਨਾਨਕ ਮਿਹਰ ਕਰੇ, ਅਰਦਾਸ ਦੁਆ ਬੇਨਤੀ ਕਰੀਏ। ਹੇ ਸੱਚੇ ਪਾਤਸ਼ਾਹ, ਦੋ ਪਲੇਅਰਾਂ ਦੇ ਸੱਟ ਲੱਗੀ ਹੈ। ਦਰਸ਼ਕ ਵੀਰੋ, ਕਾਲੇ, ਇੱਕ ਮਿੰਟ ਬਾਈ, ਸਾਰੀ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ, ਆਪੋ ਆਪਣੇ ਪੀਰੋ ਮੁਰਸ਼ਿਦ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਕਰੋ।
ਪਤਾ ਇੱਕ ਕੀ ਹੈ?
ਜਿਹੜੀਆਂ ਟੀਮਾਂ ਖੇਡਣ ਵਾਸਤੇ ਆਈਆਂ, ਸਾਰੇ ਹੱਸਦੇ ਖੇਡਦੇ ਜਾਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਤਾ ਕੀ ਹੈ ਦੀਪੂ?
ਇੱਕ ਮਿੰਟ ਜੀ, ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਓ ਸਾਰੀ ਸੰਗਤ ਵੀ ਜਿੰਨੇ ਨੌਜਵਾਨ ਇੱਥੇ ਖੇਡਣ ਆਏ ਐ, ਸਾਰੇ ਹੱਸਦੇ ਵਸਦੇ ਘਰਾਂ ਨੂੰ ਜਾਣ, ਕਿਸੇ ਦੇ ਚੋਟ ਨਾ ਲੱਗੇ। ਬੋਲੇ ਸੋ ਨਿਹਾਲ।
ਕਾਂਗਾ ਜੇਤੂ ਹੈ। ਦੋਨੋਂ ਖਿਡਾਰੀ ਸਟਰਗਲ ਕਰ ਰਹੇ ਸੀਗੇ, ਰੇਡਰ ਥੋੜ੍ਹਾ ਤੇਜ਼ ਹੋ ਗਿਆ, ਉਧਰੋਂ ਥੋੜ੍ਹਾ ਪੁਸ਼ ਲੱਗ ਗਿਆ ਨਾ, ਖਿਡਾਰੀ ਸਟਰਗਲ ਕਰਦੇ ਦੋਨੋਂ, ਜਿੱਦਾਂ ਦੀ ਕੋਈ ਰਲੀ, ਉਹਦਾ ਪੈਰ ਨਿਕਲ ਗਏ, ਪੈਰ ਨਿਕਲਣਾ ਉਦੋਂ ਧੱਕਾ ਵੱਜਿਆ ਤੇ ਉਹਦੇ ਢੂਹੀ ਥੱਲੇ ਲੱਗ ਗਈ। ਵਾਹਿਗੁਰੂ ਮਿਹਰ ਰੱਖੇ ਵੀ ਕਿਸੇ ਖਿਡਾਰੀ ਦੇ ਸੱਟ ਫੇਟ ਨਾ ਲੱਗੇ ਅਗਲੇ ਮੈਚਾਂ ਦੇ ਲਈ।
ਸ਼ੱਕਰਪੁਰ
ਵੀਰੋ ਪੁੱਜਿਆ ਹੈ। ਪਹਿਲੇ ਮੈਚ ਦੇ ਵਿੱਚ ਦੋ ਖਿਡਾਰੀਆਂ ਦੇ ਸੱਟਾਂ ਲੱਗੀਆਂ ਨੇ। ਇੱਕ ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ, ਚਲੋ ਦੀਪ ਦੇ ਸੱਟ ਲੱਗੀ ਉਹਦੇ ਨੱਕ ਤੇ ਮੇਰੇ ਵੀਰੋ ਠੀਕ ਆ, ਪਰ ਜਿਹੜਾ ਦੂਸਰਾ ਮੁੰਡਾ ਸੀਗਾ ਉਹ ਵੀ ਬਿਲਕੁਲ ਠੀਕ ਆ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵਜਨੀ ਕਬੱਡੀ ਵਾਲੇ ਮੁੰਡੇ ਹੁੰਦੇ ਆ, ਉਹ ਪਲੀਜ਼ ਤੁਸੀਂ ਓਪਨ ਦੇ ਵਿੱਚ ਨਾ ਖੇਡਿਆ ਕਰੋ। ਉਹ ਮੁੰਡਾ 65 ਕਿਲੋ ਵਾਲਾ ਸੀਗਾ, ਦੇਖੋ ਜਦੋਂ 1 ਕੁਇੰਟਲ ਦਾ ਬੰਦਾ 65 ਕਿਲੋ ਵਾਲੇ ਨੂੰ ਥੋੜ੍ਹਾ ਪੁਸ਼ ਕਰੂਗਾ ਤੇ ਮੇਰੇ ਵੀਰੋ ਸੱਟ ਆਟੋਮੈਟਿਕ ਵੱਜਦੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਖਿਡਾਰੀ ਆਏ ਹੋ ਤੁਸੀਂ ਸਾਰੇ ਸਤਿਕਾਰ ਦੇ ਯੋਗ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਸਾਹਮਣੇ ਗਰਾਊਂਡ।